ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਜਿਹੜੇ ਸਕਰੀਨ ਤੇ ਤੁਸੀਂ ਦੋ ਮਾਲੀ ਦੇਖ ਰਹੇ ਹੋ ਤੇ ਇੱਕ ਗਾਂ ਬਾਈ ਹੁਣਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਹਰਜਿੰਦਰ ਸਿੰਘ ਜੀ ਮੇਰਾ ਨਾਮ, ਪਿੰਡ ਬੋਧਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ, ਮੋਬਾਈਲ ਨੰਬਰ ਜੀ?
9464114995।
ਜੀ, ਇੱਕ ਵਾਰੀ ਹੋਰ ਦੱਸ ਦਿਓ।
9464114995।
ਠੀਕ ਆ ਬਾਈ, ਗਾਂ ਤੋਂ ਸ਼ੁਰੂ ਕਰ ਲਾਂਗੇ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹ ਵੀਰੇ ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਕਿੰਨਵਾਂ ਸੂਆ ਸੂਈ ਹੈ ਜੀ?
ਪਹਿਲਾ ਸੂਆ।
ਪਹਿਲਾ। ਦੰਦੋ ਜੀ?
ਹੈਂ, ਦੰਦੋਂ ਵੀਰੇ ਵੇਖੀ ਨਹੀਂ, ਮੈਂ ਝੂਠ ਮਾਰਾਂ ਮੈਂ।
ਠੀਕ ਆ ਬਾਈ, ਤੇ ਕਿੰਨਾ ਦੁੱਧ ਨੈਟ ਤਿਆਰ ਆ ਜੀ?
ਦੁੱਧ ਤਾਂ ਵੀਰੇ 9 ਕਿਲੋ, ਪਰ 8 ਕਿਲੋ ਕਹਿ ਕੇ ਦੇਣੀ ਆਪਾਂ।
ਠੀਕ ਆ, ਬੱਚਾ ਜੀ ਇਹਦਾ?
ਬੱਚਾ ਸਵੇਰ ਹੋ ਗਿਆ।
ਬੱਚਾ ਐਕਸਪਾਇਰ ਹੋ ਗਿਆ। ਤੋਰ ਕੇ ਦਿਖਾ ਦੀ ਵੀਰ। ਬਾਈ ਕਹਿੰਦਾ ਪਹਿਲਾ ਸੂਆ ਸੂਈ ਆ ਜੀ, ਡੇਢ ਮਹੀਨਾ ਬਾਈ?
ਹਾਂ, ਡੂਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਡੇਢ ਮਹੀਨਾ ਹੋ ਗਿਆ ਸੂਈ ਨੂੰ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ, 9:39 ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਦੁੱਧ ਤਾਂ ਬਾਈ ਕਹਿੰਦਾ 9 ਕਿਲੋ ਆ। ਮੋੜ ਲਿਆ ਬਾਈ ਵਾਪਸ, ਪਰ ਆਪਾਂ 8 ਕਿਲੋ ਕਹਿ ਕੇ ਦੇਣੀ ਆ। ਥਣਾਂ ਦੀ ਓਕੇ ਆ ਬਾਈ?
ਥਣਾਂ ਦੀ ਬਾਈ ਓਕੇ ਜਮਾ।
ਸੀਲ ਸਾਊ ਵੀ ਪੂਰੀ ਆ ਜੀ?
ਸੀਲ ਸਾਊ ਵਧੀਆ।
ਠੀਕ ਆ ਜੀ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਚ। ਨੈਟ 9 ਕਿਲੋ ਤਿਆਰ ਆ। ਬਾਈ ਕਹਿੰਦਾ 8 ਕਿਲੋ ਮੇਰੇ ਘਰੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਜੀ। ਮੁੱਲ ਬਾਈ ਇਹਦਾ?
ਮੁੱਲ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰ ਲਾਂਗੇ। ਮੁੱਲ ਬਾਈ ਇਹਦਾ ਫੋਨ ਤੇ ਹੀ ਕਰਨਗੇ, ਜਿਹਨੂੰ ਜਚੂਗੀ ਬਾਈ ਨਾਲ ਕਨੈਕਟ ਕਰ ਸਕਦੇ ਆ। 2 ਨੰਬਰ ਬਾਈ ਵੱਡੇ ਮਾਲੀ ਤੋਂ ਸ਼ੁਰੂ ਕਰ ਲੈਂਦੇ ਆ। ਉਮਰ ਕਿੰਨੀ ਆ ਬਾਈ ਇਹਦੀ?
ਉਹ ਵੀਰੇ 2.5 ਸਾਲ ਹੋ ਗਿਆ, ਇਹ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ ਜੀ। ਬੱਚਾ ਕਿਹਦਾ ਜੀ ਇਹ?
ਬੱਚਾ ਸੁਲਤਾਨ ਦਾ, ਬੁੱਢੇ ਖੇੜੇ ਵਾਲੇ ਦਾ।
ਸੁਲਤਾਨ ਦਾ, ਬੁੱਢੇ ਖੇੜੇ ਵਾਲੇ ਦਾ।
ਹਾਂਜੀ।
ਠੀਕ ਆ ਬਾਈ, ਤੇ ਮਦਰ ਮਿਲਕ ਰਿਕਾਰਡ ਜੀ?
ਉਹਦੀ ਮਾਂ ਖੜੀ ਹੈ ਵੀਰੇ।
ਆਹ ਲਈ ਜੀ। ਤੇ ਕਿੰਨਾ ਦੁੱਧ ਚੋਇਆ ਬਾਈ ਇਹ ਥੱਲੋਂ?
ਇਹ ਥੱਲੇ 20 ਕਿਲੋ ਚੋਇਆ ਬਾਈ, 20 22 ਕਿਲੋ ਦੁੱਧ।
ਠੀਕ ਆ ਜੀ। ਇਸ ਵਕਤ ਹੁਣ ਸੂਣ ਵਾਲੀ ਹੈ ਜੀ?
ਹੁਣ ਸੂਣ ਵਾਲੀ ਆ, ਦਿਨ ਇਹਦੇ 20 ਰਹਿ ਗਏ।
ਦਿਨ 20 ਪਏ ਆ ਜੀ।
ਹਾਂ।
20 ਕਿਲੋ ਆਪਣਾ ਚੋਇਆ ਵਾ ਜੀ।
ਚੋਇਆ ਵਾ।
ਠੀਕ ਆ ਜੀ, ਤੇ ਮੂੰਹ ਤੋਂ ਦੋ ਦੰਦ ਦਾ, ਤੋਰ ਕੇ ਦਿਖਾ ਦੀ ਵੀਰੇ ਮਾਲੀ। ਤੇ ਬਾਈ ਕ੍ਰੋਸ ਕਰਨ ਲੱਗ ਗਿਆ ਜੀ?
ਹਾਂਜੀ, ਕਰਤਾ ਕ੍ਰੋਸ।
ਠੀਕ ਆ ਬਾਈ, ਕ੍ਰੋਸ ਕਰਦਾ, ਹਾਈਟ ਚੈੱਕ ਕਰੋ ਜੀ। ਮੂੰਹ ਤੋਂ ਦੋ ਦੰਦ ਦਾ, ਬਾਈ ਦੇ ਮੋਢੇ ਤੇ ਕਰਾਉਂਦਾ ਮਾਲੀ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ। ਬੁੱਢੇ ਖੇੜੇ ਵਾਲੇ ਦੇ ਸੁਲਤਾਨ ਦਾ ਬੱਚਾ ਜੀ, ਮਦਰ ਮਿਲਕ ਰਿਕਾਰਡ 20 ਕਿਲੋ ਦਾ। ਕਿਸੇ ਵੀਰ ਨੇ ਬਰੀਡ ਵਾਸਤੇ ਲੈ ਕੇ ਜਾਣਾ ਹੋਵੇ ਤਾਂ ਨਗੀਨਾ ਪੀਸ ਹੀ ਆ, ਕਿਉਂਕਿ ਗਾਂ ਚੰਗੇ ਬੱਚੇ ਦੇ ਜੂਗਾ। ਕ੍ਰੋਸ ਲਈ ਵੀ ਲਿਜਾ ਸਕਦਾ ਏ, ਤਾਂ ਵੀ ਵਧੀਆ ਗਾਂ ਨਸਲ ਸੁਧਾਰ ਹੋ ਜੂਗਾ। ਮੋੜ ਲਿਆਈ ਵੀਰ। ਬਾਕੀ ਸਿੰਗ ਪੂਰਾ ਕੁੰਡਾ, ਮੂੰਹ ਤੋਂ ਦੋ ਦੰਦ ਦਾ, ਸੋਹਣੀ ਫੇਸ ਕੁਆਲਿਟੀ ਆ, ਕੱਦ ਕਾਠ ਦਾ ਚੰਗਾ ਤੇ ਵਜਨ ਦਾ ਚੰਗਾ ਜੀ।
ਬਾਕੀ ਬਰੀਕੀਆਂ ਬਹੁਤ ਨੇ, ਤੁਹਾਨੂੰ ਦਿਸ ਹੀ ਰਹੀਆਂ ਨੇ। ਮੁੱਲ ਬਾਈ ਇਹਦਾ ਜੀ?
ਮੁੱਲ ਵੀਰੇ ਫੋਨ ਤੇ ਹੀ ਕਰਾਂਗੇ।
ਇਹਦਾ ਵੀ ਸਾਰਿਆਂ ਦੇ ਫੋਨ ਤੇ ਹੀ?
ਸਾਰਿਆਂ ਦੇ ਫੋਨ ਤੇ ਹੀ ਕਰਾਂਗੇ।
ਠੀਕ ਆ, ਸਾਰਿਆਂ ਦਾ ਮੁੱਲ ਬਾਈ ਫੋਨ ਤੇ ਹੀ ਕਰ ਲੈਣਗੇ। ਜਿਹਨੂੰ ਇਹ ਮਾਲੀ ਪਸੰਦ ਆਉਂਦਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 3 ਨੰਬਰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਇਹ 75 77 ਦਾ ਵੀਰੇ।
75?
70 5 77।
75 77 ਦਾ।
ਹਾਂਜੀ।
ਠੀਕ ਆ, ਇਹ ਕਿੱਥੋਂ ਦਾ ਬਾਈ ਸੀਮਨ ਆ?
ਇਹ ਰੱਬ ਪਤਾ ਨਹੀਂ ਕਿੱਥੋਂ ਦਾ ਇਹ।
ਠੀਕ ਆ ਜੀ, ਤੇ ਇਹ ਇਸੇ ਦਾ ਹੀ ਬੱਚੇ?
ਇਸੇ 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 ਮੱਝ ਦਾ ਹੀ ਹੈ।
ਇਹ ਦੋਨੇ ਭਰਾ ਹੀ ਆ?
ਦੋਨੇ ਭਰਾ, ਇੱਕ ਦੀ ਉਹ ਭੈਣ ਖੜੀ ਵੱਡੀ।
ਠੀਕ ਆ, ਉਹ ਇੱਕੋ ਮੱਝ ਦੇ ਬੱਚੇ ਆ ਤਿੰਨੇ ਇਹ?
ਇੱਕੋ ਮੱਝ ਦੇ ਬੱਚੇ ਆ।
ਠੀਕ ਆ ਬਾਈ, ਇਹ ਤੋਰ ਕੇ ਦਿਖਾ ਦਈਏ ਵੀ ਥੋੜਾ ਜਿਹਾ। 75 77 ਦਾ ਸੀਮਨ ਆ, ਸਰਚ ਕਰ ਲਿਓ ਗੂਗਲ ਤੇ, ਤੁਹਾਨੂੰ ਪ੍ਰੋਪਰ ਰਿਕਾਰਡ ਨਿਕਲ ਆਊਗਾ। ਤੇ ਬੱਚਾ ਉਸੇ ਮੱਝ ਦਾ ਹੀ ਆ 20 ਕਿਲੋ ਵਾਲੀ ਦਾ। ਉਮਰ ਕਿੰਨੀ ਆ ਬਾਈ ਇਹਦੀ?
ਇਹ ਵੀਰੇ ਹੋਊਗਾ 15 ਮਹੀਨਿਆਂ ਦਾ ਇਹ।
ਠੀਕ ਆ ਬਾਈ, 15 ਮਹੀਨੇ ਬਾਈ ਇਹਦੀ ਉਮਰ ਦੱਸਦਾ।
15 15 16 ਮਹੀਨਿਆਂ ਦਾ ਹੋਊਗਾ।
ਹਾਈਟ ਇਹਦੀ ਵੀ ਚੰਗੀ ਆ। ਸਿੰਗ ਕਰਮ ਵਾਲਾ ਕੁੰਡਾ ਕਰਦਾ ਹੁੰਦਾ, ਮੋੜ ਲਿਆ ਵੀਰ। ਸਿੰਗ ਪੂਰਾ ਕੁੰਡਾ ਕਰਦਾ ਹੁੰਦਾ। ਬਾਕੀ ਫੇਸ ਕੁਆਲਿਟੀ ਸੋਹਣੀ ਆ। ਇਹ ਵੀ ਬਰੀਡ ਤੇ ਕੰਮ ਕਰਨ ਵਾਲੇ ਵੀਰਾਂ ਲਈ ਨਗੀਨਾ ਪੀਸ ਹੀ ਆ। ਇਹਦਾ ਮੁੱਲ ਵੀ ਬਾਈ ਫਿਰ ਫੋਨ ਤੇ ਹੀ ਜੀ?
ਫੋਨ ਤੇ, ਫੋਨ ਤੇ ਹੀ।
ਠੀਕ ਆ ਜੀ, ਇਹਦਾ ਮੁੱਲ ਵੀ ਬਾਈ ਫੋਨ ਤੇ ਹੀ ਕਰਨਗੇ। ਜਿਹਨੂੰ ਦੋਨਾਂ ਮਾਲੀਆਂ 'ਚ ਕੋਈ ਮਾਲੀ ਪਸੰਦ ਆਉਂਦਾ, ਬਾਈ ਨਾਲ ਕਨੈਕਟ ਕਰ ਸਕਦੇ, ਗਾਂ ਪਸੰਦ ਆਉਂਦੀ ਕਨੈਕਟ ਕਰ ਸਕਦੇ ਆ ਬਾਈ ਨਾਲ। ਇੱਕ ਬਾਈ ਦੀ ਗੱਡੀ ਬਲਦ ਵਾਲੀ ਸੇਲ ਆ, ਕੰਡੀਸ਼ਨ ਤੁਹਾਨੂੰ ਦਿਖਾ ਦਿੰਨੇ ਆ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਬਾਕੀ ਸਾਰੀ ਵਧੀਆ ਬਣੀ ਹੋਈ ਆ, ਲੱਕੜ ਦੀਆਂ ਚੰਗੀਆਂ ਫੱਟੀਆਂ ਦੇਖ ਸਕਦੇ ਹੋ। ਇਹਦਾ ਬਾਈ ਮੁੱਲ?
ਇਹਦਾ ਮੁੱਲ ਵੀਰੇ 15,000 ਚ ਮਾਣ ਤਾਨ ਕਰਦੇ।
ਠੀਕ ਆ ਬਾਈ, ਇਹਦਾ 15,000 ਰੁਪਿਆ ਬਾਈ ਮੁੱਲ ਕਰਦੇ ਆ, ਵਿੱਚੋਂ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਦੇਖ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।